ਵੀਰਾਂ ਨਾਮ ਦੇਦੇ ਆ ਭਾਈ ਕਾਰਨ ਕੀ ਤੁਸੀਂ ਇੱਥੇ ਹੜਤਾਲ ਤੇ ਬੈਠੇ ਹੋ ਕਾਰਨ ਇਹ ਹੈ 1.5 ਸਾਲ ਹੋ ਗਏ ਸਾਨੂੰ ਇਥੇ ਟੁੱਟੇ-ਫੁੱਟੇ ਮਕਾਨਾਂ ਦੇ ਵਿੱਚ ਰਹਿੰਦੇ ਸਾਡੇ ਘਰ ਸੀਗੇ ਲਤੀਪੁਰ ਵਿੱਚ ਜਿਹੜੇ ਸਰਕਾਰ ਨੇ 9 ਦਸੰਬਰ 2022 ਨੂੰ ਤੋੜ ਕੇ ਡਾਟੇ ਹੀ ਕਰਦੇ ਸਾਰੇ ਘਰ ਕਿ ਆ ਇੱਕ ਵਾਰੀ ਵੀ ਸਰਕਾਰ ਨੂੰ ਨਹੀਂ ਪਤਾ ਲੱਗਿਆ ਸਾਡੇ ਘਰ ਟੁੱਟੇ ਨੇ ਤਾਂ ਮੂੜ ਬਸੇਵਾ ਕਿੱਥੇ ਜਾਵੇ ਅੱਛਾ ਜੀ ਸਾਡੇ ਕੰਮ ਧੰਦੇ ਪਾਂ ਦੇ ਸਾਡੇ ਬੱਚੇ ਦੀ ਪੜ੍ਹਾਈਆਂ ਖਰਾਬ ਹੋਈਆਂ ਨੇ ਨਾ ਅਸੀਂ ਕੋਈ ਕੰਮ ਕਰਨ ਜੋਗੇ ਸਾਡੇ ਘਰ ਜਿਹੜੇ ਤੋੜੇ ਨੇ ਅਸਾਂ ਉਧਰ ਹੀ ਬਣਾ ਕੇ ਦਿੱਤੇ ਜਾਣ ਸਾਡਾ ਇਹੀ ਮੰਗ ਹੈ ਅਸੀਂ ਕੋਈ ਸਰਕਾਰ ਦੀ ਪ੍ਰਾਪਰਟੀ ਨਹੀਂ ਮੰਗੀ ਅਸੀਂ ਦੇ ਭਗਵਾਨ ਤਮੰਦ ਦਾ ਕੋਈ ਮਹਿਲ ਨਹੀਂ ਮੰਗਿਆ ਸਾਨੂੰ ਇਹੀ ਬੇਨਤੀ ਹੈ ਸਰਕਾਰ ਦੇਗੇ ਹੱਥ ਜੋੜ ਕੇ ਤੇ ਜਿਹੜੇ ਸਾਡੇ ਘਰ ਟੁੱਟਿਆ ਸਾਨੂੰ ਇੱਥੇ ਗਿਆ ਸਾਡੀ ਆਪਣੀ ਜਗਾ ਦਿੱਤੀ ਜਾਏ ਤੁਹਾਨੂੰ ਢਾਣ ਤੋਂ ਪਹਿਲਾਂ ਇਹਨਾਂ ਵੱਲੋਂ ਕੋਈ ਨੋਟਿਸ ਆਇਆ ਸੀ ਇਹਨਾਂ ਵੱਲੋਂ ਇੱਕ ਦਿਨ ਪਹਿਲਾਂ ਨੋਟਿਸ ਕੀਤਾ ਸੀਗਾ ਵੀ ਤੁਹਾਡੇ ਘਰ ਢਾਟੇ ਦੀ ਕਰ ਦੇਣੀ ਆ ਅਸੀਂ ਸੋਚੇ ਵੀ ਇਦਾਂ ਕਹਿੰਦੇ ਹੋਣੇ ਵੀ ਜਗਾ ਮਹਿੰਗੀ ਹੋਣ ਕਰਕੇ ਸਾਨੂੰ ਡਰਾਉਂਦੇ ਹੋਏ ਹੋਣਿਆ ਪਰ ਇਹਨਾਂ ਨੇ ਜਿੱਦਾਂ ਨੋਟਿਸ ਕੀਤਾ ਸਵੇਰੇ 4 ਵਜੇ ਸਾਰੇ 4 ਤੱਕ ਇਹਨਾਂ ਨੇ ਪੁਲਿਸ ਦਾ ਘੇਰਾ ਪਾ ਲਿਆ ਠੀਕ ਸਾਨੂੰ ਨੇ ਘਰੋਂ ਨਿਕਲ ਨਹੀਂ ਦਿੱਤਾ ਸਾਡਾ ਸਾਮਾਨ ਵਿੱਚੇ ਰਹਿ ਗਿਆ ਠੀਕ ਹੈ ਇਸ ਸਰਕਾਰ ਨੇ ਇਹਨਾਂ ਦੀ ਸੋਚਿਆ ਵੀ ਮਸੂਮ ਬੱਚੇ ਨੇ ਨਵੀਆਂ ਵਿਆਈਆਂ ਵੋਟੀਆਂ ਨੇ ਜਵਾਨ ਧੀਆਂ ਭੈਣਾਂ ਨੇ ਸਾਡੇ ਵਾਸਤੇ ਕੋਈ ਟੋਲਰਡ ਦਾ ਪ੍ਰਬੰਧ ਨਹੀਂ ਕੀਤਾ ਕੋਈ ਨਾਣ ਦੋਣ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ ਕੋਈ ਮੈਡੀਕਲ ਸੂਰਤ ਨਹੀਂ ਸੀ ਦੇਖ ਸਾਡੇ ਜਵਾਨ ਧੀਆਂ ਹਰ ਸੜਕਾਂ ਹੀ ਬੰਦਦੀਆਂ ਬੰਦ ਕੇ ਨਾ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਤੁਹਾਡੇ ਵੱਲੋਂ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਇਦਾਂ ਕਰਾਂਗੇ ਸਾਡੇ ਕੋਲ ਹੋਰ ਕੀ ਆ ਕੀ ਕਰ ਸਕਦੇ ਅਸੀਂ ਜਦ ਤੱਕ ਅੱਲੀ ਸਰਕਾਰ ਨਹੀਂ ਸੁਣੇਗੀ ਅਸੀਂ ਕਿੱਥੇ ਜਾਈਏ ਸਾਡੇ ਕੋਲ ਇਨੀ ਕਮਾਈ ਨਹੀਂ ਹੈਗੀ ਨਾ ਅਸੀਂ ਕਿਤੇ ਕਿਰਾਏ ਦੇ ਜਾ ਸਕਦੇ ਨਾ ਕਿਸੇ ਰੈੱਡ ਦੇ ਰਹਿ ਸਕਦੇ ਮਸਾਂ ਘੜੀ ਰੋਟੀ ਚੱਲਦੀ ਪਈ ਹੈ ਸੋਨਣ ਚ ਇਹ ਵੀ ਹੈ ਜਦੋਂ ਦਾ ਢਟਾਇਆ ਤੁਹਾਡੇ ਕਈ ਬੰਨਿਆਂ ਨੂੰ ਹਾਰਟ ਅਟੈਕ ਵੀ ਹੋ ਗਿਆ ਹਾਂਜੀ ਇੱਥੇ ਸਾਡੇ ਬਜ਼ੁਰਗਾਂ ਇੱਕ ਮਹੀਨਾ ਹੋ ਗਿਆ ਪੀਚ ਐਕਸਪਾਇਰ ਹੋ ਗਏ ਇੱਕ ਸਾਡੇ ਹੋਰ ਬਜ਼ੁਰਗ ਸੀਗੇ 1 ਸਾਲ ਪਹਿਲਾਂ ਐਕਸਪਾਇਰ ਹੋ ਗਏ ਇਸੇ ਕਾਰਨ ਕਰਕੇ ਹੋਇਆ ਹਾਂਜੀ ਇੱਕ ਹੱਟ ਬਜ਼ੁਰਗ ਜਿਹੜੇ ਉਹਨਾਂ ਨੂੰ ਹੱਟ ਟੈਗ ਹੋ ਗਿਆ ਉਹ ਕਿਧਰ ਰਿਸ਼ਤੇਦਾਰ ਦੇ ਘਰ ਰਹਿੰਦੇ ਪਏ ਨੇ 5-6 ਮਹੀਨੇ ਹੋਣਾ ਰਹਿੰਦੇ ਪਏ ਕਿਉਂਕਿ ਉੱਥੇ ਰਹਿ ਨਹੀਂ ਸਕਦੇ ਠੀਕ ਹੈ ਕਈ ਬੱਚੇ ਜਿਹੜੇ ਬਿਮਾਰ ਨੇ ਇੱਕ ਬਜ਼ੁਰਗ ਸਾਡੇ ਕਿੰਨੇ ਬਿਮਾਰ ਪਏ ਨੇ ਟੈਂਟ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕੀ ਲੜ ਗਿਆ ਲੱਤ ਦੇ ਵਿੱਚ ਉਹਨਾਂ ਨੂੰ ਲੱਗਦੀ ਸਾਰੀ ਖਰਾਬ ਹੋ ਗਈ ਦੇਖ ਜਿਹਨੂੰ ਪ੍ਰੇਮ ਇਨਸਾਨੀਅਤ ਦੇ ਨਾਲ ਜਿਹਨੂੰ ਪ੍ਰੇਮ ਉਹਨਾ ਮਹਾਨ ਸੀਤਾ ਦੇ ਨਾਲ ਫਿਰੋਏ ਸੰਵਧਾਨ ਵਿੱਚ ਆਉਣਗੇ ਸਿਰਸ ਨੂੰ ਤਲੀ ਤੇ ਧਰ ਕੇ ਆਉਣਗੇ ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਆਹਨਾ ਵੀਰ ਦਾ ਜਿਹੜਾ ਸੋਸ਼ਲ ਮੀਡੀਆ ਤੇ ਜਾਂ YouTube ਚੈਨਲਾਂ ਤੇ ਦੇ ਕਿਸੇ ਉਸ ਦਾ ਜਰੂਰ ਮੈਂ ਤੇ ਗੁਲਾਸ ਹੋ ਬਾਈ ਫਿਲਮ ਕਰਦੇ ਹਾਂ ਨਕੀ ਪਰੇ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਬੇਦਰ ਦੀ ਬਾਲ ਸਾਹਿਬ ਜੀ ਦੇ ਬਤੇਸ਼ ਸਨਾ ਲਖਮੀ ਸਿੰਘ ਪਾਲਾ ਦੋਖੀਆ ਆਨ ਗੁਨੇ ਨ ਮਰਦਾਰ ਦਾ ਮਕਸਦ ਆ ਠੀਕ ਹੈ ਜੀ ਤੇ ਜਿਹੜਾ ਇਹ ਨਦੀਪੁਰਾ ਟਾਇਆ ਗਿਆ ਹੈ ਇਹ 76 ਸਾਲ ਪਹਿਲਾਂ ਵੀ ਪਰਿਵਾਰ ਉੱਜੜ ਕੇ ਆਏ ਨੇ ਪਾਕਿਸਤਾਨ ਤੋਂ ਠੀਕ ਹੈ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਆ ਉਸ ਟਾਈਮ ਉੱਧਰ ਸਾਰੇ ਕਾਰੋਬਾਰ ਛੱਡ ਕੇ ਬਜ਼ੁਰਗ ਹੋ ਰਿਹਾ ਹੈ ਤੇ ਜਿਹੜਾ ਇਹ ਨਦੀਪੁਰਾ ਪਿੰਡ ਹੈ 200 ਸਾਲ ਪੁਰਾਣਾ ਪਿੰਡ ਹੈ ਇਤਿਹਾਸਿਕ ਤੇ ਵਿੱਚ ਆਉਂਦਾ ਹੈ ਪਹਿਲਾ ਖਾਲਸਾ ਰਾਜ ਦੇ ਹਿੱਸੇ ਵਿੱਚ ਰਿਹਾ ਫਿਰ ਅੰਗਰੇਜ਼ ਹਕੂਮਤ ਦੇ ਹਿੱਸੇ ਵਿੱਚ ਰਿਹਾ ਜੇ ਇੰਡੀਅਨ ਹਕੂਮਤ ਦੇ ਹਿੱਸੇ ਵਿੱਚ ਹੈ ਇੱਥੇ ਜਿਹੜੇ ਪਰਿਵਾਰ ਸੀ ਮੁਸਲਮਾਨ ਸੀ ਸਾਰੇ ਉਹਨਾਂ ਦੇ ਬਜ਼ੁਰਗ ਦੇ ਨਾਂ ਤੇ ਇਹ ਲਤੀਫਪੁਰਾ ਪਿੰਡ ਬਸਿਆ ਸੀ ਤੇ ਉਹ ਸਾਰੇ ਉੱਜੜ ਕੇ ਵਿਚਾਰੇ ਪਾਕਿਸਤਾਨ ਚਲੇ ਗਏ ਪਾਕਿਸਤਾਨ ਤੋਂ ਉੱਜੜ ਕੇ ਇਹਨਾਂ ਜਗ੍ਹਾਵਾਂ ਤੇ ਬੈਠ ਕੇ ਉਸ ਹੱਕ ਦੇ ਮੁਤਾਬਕ ਜਿਹੜਾ ਕਿ ਸੈਂਟਰ ਸਰਕਾਰ ਨੇ ਬਣਾਇਆ ਸੀ ਮੁਰਵ ਸੇਵਾ ਕਾਨੂੰਨ ਉਹਦੇ ਮੁਤਾਬਕ ਬੈਠੇ ਸੀ ਪਹਿਲ ਦੇ ਆਧਾਰ ਤੇ ਇਹਨਾਂ ਦਾ ਉਹ ਹੱਕ ਬਣਦਾ ਹੈ ਕਿ ਜਿਹੜੇ ਉੱਜੜ ਕੇ ਆਏ ਇਹ ਪਰਿਵਾਰ ਨੇ ਸਾਰੇ ਪਾਕਿਸਤਾਨ ਤੋਂ ਇਹਨਾਂ ਨੂੰ ਇਹਨਾਂ ਦਾ ਮੁੱਢਬ ਸੇਵਾ ਕਾਨੂੰਨ ਦੇ ਰਾਹੀਂ ਪਹਿਲਾਂ ਪਖਾਉਣ ਦਾ ਹੱਕ ਸੀ ਤੇ ਉਲਟਾ ਭਗਵੰਤ ਮਾਨ ਦੀ ਸਰਕਾਰ ਨੇ 9 ਦਸੰਬਰ 2022 ਨੂੰ ਜਮਹੂਰੀਤ ਦਾ 10 10 ਦਸੰਬਰ ਹੁੰਦਾ ਪੂਰੇ ਆਪ ਗਸ਼ਮੀਰ ਚ ਮਨਾਉਨੇ ਆ ਉਹ ਜਮਹੂਰੀਤ ਦਾ ਕਤਲ ਕਰਕੇ ਇੱਕ ਦਿਨ ਪਹਿਲਾਂ ਹੀ ਇਹਨਾਂ ਨੂੰ ਉਜਾੜ ਦਿੱਤਾ ਗਿਆ ਅੱਜ ਉਸ ਦੇ ਸਬੰਧ ਵਿੱਚ ਤੁਹਾਡੇ ਵੱਲੋਂ ਰੋਸ਼ ਮਾਰਚ ਕੱਢਿਆ ਗਿਆ ਹਾਂਜੀ ਇਹ ਹਰ ਰੋਜ਼ ਕੋਹੜਤਾਲ ਚੱਲਦੀ ਆ ਠੀਕ ਹੈ ਤੇ ਹਰ ਰੋਜ਼ 5 ਵਜੇ 5:30 ਵਜੇ ਪੁਤਲਾ ਫੂਕੇ ਰੋਸ ਮੁਜ਼ਹਰਾ ਕਿਸ ਦਾ ਪੁਤਲਾ ਫੁਕਿਆ ਜਾਂਦਾ ਪੰਜਾਬ ਦੀ ਸਰਕਾਰ ਦਾ ਠੀਕ ਹੈ ਐਪਰੂਵਮੈਂਟ ٹرسٹ ਦਾ ਵਿੱਚੇ ਚੇਅਰਮੈਨ ਦਾ ਵਿੱਚੇ ਜਲੰਧਰ ਦੇ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਇਨਸਾਨੀਅਤ ਦਾ ਕਤਲ ਕੀਤਾ ਉਹ ਸਾਰਿਆਂ ਦਾ ਭਾਈ ਕੀ ਨਾਮ ਹੈ ਤੁਹਾਡਾ ਹਰਕਨ ਸਿੰਘ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੈਂ ਸ੍ਰੀ ਜੱਬ ਕਰਦਾ ਨੰਗਲ ਤੋਂ ਨੰਗਲ ਤੋਂ ਆਨੰਦਗੜ੍ਹ ਕਾਹ ਹੈ ਸਿੱਟਾ ਲਾਸ ਕਾਨ ਮੇ ਰਟ ਹੈ ਅੱਛਾ ਕੋਈ ਆਉਂਦਾ ਵੀ ਨਹੀਂ ਵੇਖਦਾ ਕਿ ਧਾਇਆ ਜੇ ਪੜ੍ਹ ਨਹੀਂ ਸਾਥੇ ਅੱਜ ਤੁਹਾਡੀ ਭੋਖੜ ਤਾਲ ਕਰਨ ਦਾ ਕਾਰਨ ਕੀ ਹੈ ਕਾਰਨ ਇਹ ਕਿ ਸਾਡੀ ਸਰਕਾਰ ਸੁਣੇ ਸਾਡੀ ਉਹ ਜਿੰਨ ਕੁ ਹਾਲ ਕੱਢੇ ਕਿਉਂ ਸਾਡੇ ਸਾਰੇ ਕਾਨੂੰਨ ਫੇ ਸੋਨੇ ਨੇ ਕਿਉਂ ਨਹੀਂ ਸਾਣੇ ਹੱਥ ਸਾਡਾ ਜਿੰਦੇ ਕਿੰਨੇ ਚੇਰ ਹੋ ਗਿਆ ਢਾਏ ਨੂੰ ਤਾਂ ਅੱਜ ਤਕਰੀਬਨ ਦੇਖਿਆ ਜਾਵੇ ਸਰਕਾਰ ਤੁਹਾਡੀ ਸੁਣਦੀ ਕਿਉਂ ਨਹੀਂ ਵੀ ਤੁਸੀਂ ਐਮਪੀ ਨੂੰ ਮਿਲਿਓ ਐਮਐਲਏ ਨੂੰ ਮਿਲਿਓ ਸੀਐਮ ਸਾਹਿਬ ਵੀ ਆ ਕੇ ਤੁਹਾਡੇ ਕੋਲ ਮਿਲ ਕੇ ਗਏ ਵਾਦਾ ਕੀਤਾ ਕਿ ਅਸੀਂ ਕੇਵਲ ਮੀਟਿੰਗ ਕਰਾਂਗੇ ਕਰੇ ਹੀ ਕਰਾਂਗੇ ਕਿੰਨੇ ਕੁ ਚਿਰ ਤੋਂ ਵਾਦਾ ਕੀਤਾ ਹੈ ਤਕਰੀਬਨ ਹੋ ਗਿਆ ਪਿਛਲੇ ਮਹੀਨੇ ਦਾ ਅੱਛਾ ਜੀ ਹਾਂ ਪਿਛਲੇ ਮਹੀਨੇ ਨੌ ਨੂੰ ਹੈ ਪਿਛਲੇ ਮਹੀਨੇ ਦੀ ਨੌ ਨੂੰ ਉਹਨਾਂ ਨੇ ਕਿਹਾ ਠੀਕ ਹੈ ਕਿ ਉਹਦੇ ਬੰਦੇ ਨੇ ਅਫਸਰ ਹੀ ਉਹਨੇ ਕਿਹਾ ਕਿ ਮੈਂ ਤੁਹਾਡੀ ਕਰਾਂਗਾ ਮੀਟਿੰਗ ਵਾਹ ਕਰੇ ਤੇ ਉਹ ਨਹੀਂ ਕਰ ਰਿਹਾ ਇੱਥੇ ਆਣ ਕੇ ਜੋ ਵੀ ਬੰਦੇ ਉਹ ਕਰ ਲਿੰਦਾ ਉਹ ਤਾਂ ਉਹਨਾਂ ਦੇ ਨਾਲ ਗੱਲ ਕਰ ਲਿੰਦੇ ਨੇ ਜਿਹੜੇ ਉਹਨਾਂ ਦੇ ਬੰਦੇ ਨਾਰਮਲ ਹੈਗੇ ਨੇ ਸਾਡੇ ਵਾਸਤੇ ਕੋਈ ਕੋਈ ਟਾਈਮ ਨਹੀਂ ਹੈ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਇਸੇ ਤਰ੍ਹਾਂ ਭੁਖੜ ਹੜਤਾਲ ਦੇ ਬੈਠੇ ਰਹੋਗੇ ਹਾਂ ਜਰੂਰ ਹੋਏਗਾ ਇੰਨਾ ਚਿਰ ਹੋ ਗਿਆ ਸੀ ਰੱਖਦੇ ਆ ਉਹ ਨਹੀਂ ਕਿੱਥੇ ਜਾਣਾ ਸਾਡੇ ਤੇ ਤਾਂ ਸਾਡਾ ਹੱਕ ਦੇਣ ਪਿੰਡ ਇਹ ਪੂਰਾ ਪਿੰਡ ਹੀ ਪਿੰਡ ਦਾ ਆ ਪਿੰਡ ਤੇ ਕਿੰਨੇ ਮਕਾਨ ਸੀ ਇਹਦੇ ਵਿੱਚ ਇਹਨਾਂ ਦਾ तकरीबन ਪੱਪੀ ਦਾ ਹੈ ਪ੍ਰੂਫ ਗਵਰਨਮੈਂਟ ਦੇ ਕੋਲ ਹੈਗਾ ਕਿਤੇ ਕਿਤੇ ਟਾਇਏ ਨੇ ਅੱਛਾ ਜੀ ਜਿੱਦ ਸਾਡੇ ਕੋਲ ਵੀ ਪ੍ਰੂਫ ਹੈਗੇ ਨੇ ਸਾਡੇ ਅਸੀਂ ਦਿਾਂਗੇ ਠੀਕ ਹੈ ਹਾਂਜੀ ਉਸ ਤੋਂ ਬਾਅਦ ਮੈਂ ਜਿਹੜਾ ਹੱਕ ਪਾ